ਟੈਕ ਸ਼ੋ Y C I C U ਵਿੱਚ ਆਏ ਹਾਂ, ਜਿੱਥੇ ਅਸੀਂ ਇਹ ਆਪਣਾ Tekki Web Solution ਵਿੱਚ ਆਏ ਹਾਂ। ਇਹ ਕੰਪਨੀ ਨੇ ਇੱਥੇ ਸਟਾਲ ਲਗਾਇਆ ਗਿਆ। ਇਸ ਕੰਪਨੀ ਵੱਲੋਂ A I generated ਇਹਨਾਂ ਵੱਲੋਂ ਕਈ ਵੈਬਸਾਈਟ ਤਿਆਰ ਕੀਤੇ ਜਾਂਦੇ। ਇਹਨਾਂ ਨਾਲ ਗੱਲ ਕਰਦੇ, ਸਭ ਤੋਂ ਪਹਿਲਾਂ ਨਾਲ ਸਵਾਗਤ ਕਰਦੇ ਹਾਂ। ਬਾਈ ਜੀ, ਸਤਿ ਸ੍ਰੀ ਅਕਾਲ।
Thank you ਭਾਜੀ, ਸਤਿ ਸ਼੍ਰੀ ਅਕਾਲ ਸੰਦੀਪ ਜੀ ਤੇ welcome ਤੁਹਾਡਾ, ਤੁਸੀਂ ਆਏ ਹੋ ਸਾਡੇ ਸਟਾਲ ਤੇ। ਤੇ basically we are I T software company. ਅਸੀਂ ਪਿਛਲੇ ਪੰਦਰਾਂ ਸਾਲਾਂ ਤੋਂ ਇੰਡਸਟਰੀ ਦੇ ਵਿੱਚ ਕੰਮ ਕਰ ਰਹੇ ਹਾਂ ਤੇ ਹੁਣ ਤੱਕ ਅਸੀਂ ਪੱਚੀ ਸੌ ਸੋਲੂਸ਼ਨ ਪੰਜ ਹਜ਼ਾਰ ਕਲਾਇੰਟਾਂ ਦੇ ਵਿੱਚ ਡਿਲੀਵਰ ਕਰ ਸਕ ਚੁੱਕੇ ਹਾਂ। ਤੇ in Ludhiana we are the one of the leading I T company ਜੋ ਪਿਛਲੇ ਪੰਦਰਾਂ ਸਾਲਾਂ ਤੋਂ ਕੰਮ ਕਰ ਰਹੀ ਹੈ ਤੇ ਡੇਢ ਸੌ ਪਲੱਸ EMPLOYEES ਦਾ ਸਾਡਾ work station newly built ready ਹੈ। ਤੇ ਫੋਰ ਦਾ ਜੁਆਇਨਿੰਗ ਵੀ ਤੁਸੀਂ ਸਾਨੂੰ ਆ ਸਕਦੇ ਹੋ, ਕਨੈਕਟ ਕਰ ਸਕਦੇ ਹੋ, and any kind of custom software service, we are here. ਕਿਸੇ ਵੀ ਤਰ੍ਹਾਂ A I ਜਾਂ custom software end to end service ਚਾਹੀਦੀ ਹੈ, ਅਸੀਂ ਪ੍ਰੋਵਾਈਡ ਕਰਦੇ ਹਾਂ। ਮੋਸਟ ਇੰਪੋਰਟੈਂਟਲੀ, ਕਰੰਟਲੀ ਜੋ ਅਸੀਂ ਇੱਥੇ ਸੋਲੂਸ਼ਨ ਪ੍ਰੋਵਾਈਡ ਕਰ ਰਹੇ ਹਾਂ, ਮੈਂ ਥੋੜਾ ਤੁਹਾਨੂੰ ਓਵਰਵਿਊ ਦੇ ਦਿੰਦਾ।
ਮੈਂ ਸਭ ਤੋਂ ਪਹਿਲਾਂ ਤਾਂ ਮੈਨੂੰ ਤੁਹਾਡੇ ਪੁੱਛਣਾ ਚਾਹਾਂਗਾ, ਤੁਹਾਡੀ ਕੰਪਨੀ ਦਾ ਕੀ ਨਾਮ ਹੈ?
Sir, Tekki Web Solution Private Limited, Dugri Dhandra Road, Ludhiana ਸਾਡਾ ਡਿਵੈਲਪਮੈਂਟ ਆਫਿਸ ਹੈ। ਇਸ ਤੋਂ ਇਲਾਵਾ ਯੂ ਐਸ ਐਂਡ ਕੈਨੇਡਾ ਦੇ ਵਿੱਚ ਸਾਡੇ ਸੇਲਸ ਆਫਿਸਿਸ ਆਪਰੇਟ ਹੋ ਰਹੇ ਨੇ with the name of Tekki Web Solution I N C.
ਹਾਂ, ਤੁਸੀਂ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਜਿਹੜੀ ਤੁਹਾਡੀ ਕੰਪਨੀ ਹੈ, ਇਹ ਲੁਧਿਆਣੇ ਦੀ ਕੰਪਨੀ ਹੈ, ਪੰਜਾਬ ਦੀ ਕੰਪਨੀ?
ਬਿਲਕੁਲ, ਲੁਧਿਆਣੇ ਬੈਠ ਕੇ ਅਸੀਂ ਲੁਧਿਆਣੇ ਦੇ ਇੱਕ ਟਾਊਨ 'ਚ ਬੈਠ ਕੇ, ਧਾਂਦਰਾ ਦੇ ਵਿੱਚ ਬੈਠ ਕੇ for the world, for the global ਅਸੀਂ ਪ੍ਰੋਡਕਟਸ ਪ੍ਰੋਵਾਈਡ ਕਰ ਰਹੇ ਹਾਂ to the global clients. Most of ਦਾ ਸਾਡਾ work U S, Canada and Australia and within Europe ਹੁੰਦਾ। ਉੱਥੋਂ ਦੇ ਕਲਾਇੰਟਸ ਲਈ ਅਸੀਂ ਕਸਟਮ ਸੌਫਟਵੇਅਰਸ ਬਣਾ ਰਹੇ ਹਾਂ।
ਹਾਂ, ਇਕੱਲੇ ਸੌਫਟਵੇਅਰ ਬਣਾਉਂਦੇ ਆ ਜਾਂ ਵੈਬਸਾਈਟ ਵੀ ਬਣਾਉਂਦੇ ਹੋ, ਵੈਬ ਡਿਵੈਲਪਮੈਂਟ ਵੀ ਕਰਦੇ ਹੋ ਜਾਂ ਫਿਰ A I generated ਕੁਝ ਸਪੈਸ਼ਲ ਚੀਜ਼ ਕੀ ਕਰਦੇ ਹੋ?
Sir, each and everything from the website development to A I generated tools to A I avatars, ਕਿਉਂਕਿ ਕਰੰਟਲੀ ਜੋ ਇੱਕ ਡਿਜੀਟਲ ਏਰਾ ਹੈ, ਉਹ A I ਦਾ ਏਰਾ ਹੈ। A I ਦੇ ਏਰਾ ਦੇ ਵਿੱਚ ਅਸੀਂ A I models ready ਕਰ ਰਹੇ ਹਾਂ, ਜਿਹਨੂੰ ਤੁਸੀਂ ਆਪਣੀ ਵੈਬਸਾਈਟ ਦੇ ਇੰਟੀ- ਨਾਲ ਇੰਟੀਗ੍ਰੇਟ ਕਰ ਸਕਦੇ ਹੋ। ਫੋਰ ਐਗਜ਼ਾਮਪਲ, ਯੂਜ਼ਰ ਆਉਂਦਾ ਹੈ, ਉਹਨੂੰ ਕੋਈ ਵੀ ਤਰ੍ਹਾਂ ਦੀ ਇਨਫੋਰਮੇਸ਼ਨ ਚਾਹੀਦੀ ਹੈ, ਉਹ ਡਾਇਰੈਕਟਲੀ A I ਦੇ ਨਾਲ ਇੱਕ ਵੀਡੀਓ ਕਾਲ ਤੇ A I ਅਵਤਾਰ ਗੱਲ ਕਰ ਸਕਦਾ ਉਹਦੇ ਨਾਲ। ਉਸ ਤੋਂ ਇਲਾਵਾ ਸਾਡੇ A I marketing tools ਨੇ, ਤੁਹਾਨੂੰ ਅਲੱਗ-ਅਲੱਗ ਟੂਲਸ ਤੇ ਜਾਣ ਦੀ ਲੋੜ ਨਹੀਂ। ਅਸੀਂ ਰੀਸੈਂਟਲੀ ਇੱਕ ਟੂਲ ਡਿਵੈਲਪਡ ਕੀਤਾ ਜੇ ਤੁਸੀਂ content creation to video generation, each and everything at a one place ਤੁਸੀਂ ਕਰ ਸਕਦੇ ਹੋ।
ਜਿਹੜਾ ਤੁਸੀਂ e-commerce and delivery solution ਜਿਹੜਾ ਸੌਫਟਵੇਅਰ, ਉਹਦੇ ਵਿੱਚ ਤੁਸੀਂ ਕੀ ਡਿਲੀਵਰ ਕਰਦੇ ਹੋ?
Sir, e-commerce solution, food delivery app development, taxi booking app development, any kind of app development ਲਈ ਤੁਸੀਂ ਆ ਸਕਦੇ ਹੋ। ਉਹਨਾਂ ਵਿੱਚ ਈ-ਕਮਰਸ ਇੱਕ ਸੋਲੂਸ਼ਨ ਹੈ, ਠੀਕ ਹੈ। ਫॉर the food delivery ਤੁਸੀਂ ਸਾਡੇ ਲਈ ਆ ਸਕਦੇ ਹੋ। ਜੇ ਤੁਹਾਨੂੰ ਕੰਪਨੀ ਚਲਾਉਣ ਲਈ enterprise resource planning, E R P ਜਾਂ C R M software ਚਾਹੀਦੇ ਨੇ, ਉਹ ਵੀ ਸਾਡੇ ਕੋਲ ਅਵੇਲੇਬਲ ਨੇ। ਤੁਸੀਂ ਉਹਨੂੰ ਕਸਟਮਾਈਜ਼ ਕਰਵਾ ਸਕਦੇ ਹੋ according to your own company, according to your own strength ਤੇ ਅਕੋਰਡਿੰਗ ਟੂ your own ਤੁਹਾਡਾ ਵੀ ਜੋ ਵੀ ਵਰਕਫਲੋ ਹੈ।
ਜੋ ਅੱਜ ਕੱਲ੍ਹ A I powered ਚੱਲ ਰਿਹਾ ਹੈ, ਉਸ ਨੂੰ ਲੈ ਕੇ ਮੈਂ ਤੁਹਾਡੇ ਨਾਲ ਖਾਸ ਕੁਐਸਚਨ ਪੁੱਛਣਾ ਚਾਹਾਂਗਾ। ਜਿਵੇਂ ਕਿ ਅੱਜ ਤੋਂ ਇੱਕ ਸਾਲ ਪਹਿਲਾਂ ਲੋਕਾਂ ਨੂੰ ਤਕਰੀਬਨ ਨਹੀਂ ਪਤਾ ਸੀ A I ਕੀ ਹੈ ਤੇ ਹੁਣ ਲੋਕਾਂ ਨੂੰ ਪਤਾ ਚੱਲ ਰਿਹਾ A I ਕੀ ਹੈ।
ਬਿਲਕੁਲ ਬਿਲਕੁਲ
ਮੈਨੂੰ ਵੀ ਇਹ- ਇਸ ਤਰ੍ਹਾਂ ਵੀ ਲੱਗਦਾ ਕਿ ਇਸ ਤਰ੍ਹਾਂ ਜੋਬਲੈਸ ਵੀ ਬੰਦੇ ਹੋ ਸਕਦੇ ਨੇ।
ਦੇਖੋ, A I ਨਾਲ ਜੋਬਲੈਸ ਹੋਣਾ ਇੱਕ ਬਹੁਤ ਹੀ ਬ੍ਰੋਡ ਸਟੇਟਮੈਂਟ ਹੈ। ਆਪਾਂ ਇਹਨੂੰ ਕਹਿ ਦਈਏ ਕਿ ਹਾਂ, ਦੇਖੋ, ਹਰੇਕ ਵਾਰੀ ਯੁੱਗ ਬਦਲੇ, ਇੰਟਰਨੈਟ ਆਇਆ, ਕਾਫੀ ਲੋਕੀ ਜੋਬਲੈਸ ਹੋਏ, ਪਰ ਜੋ ਸਮੇਂ ਦੇ ਨਾਲ ਚੇਂਜ ਹੋਇਆ, ਉਹ ਉਹਦੀ ਤਰੱਕੀ ਹੋਈ, ਆਪਾਂ ਦੇਖ ਸਕਦੇ ਹਾਂ। ਜੋ ਬੰਦਾ A I ਨਾਲ ਟ੍ਰੇਨਿੰਗ ਕਰਕੇ A I the proper ਕਿ A I ਮੈਨੂੰ ਕਿਵੇਂ ਹੈਲਪ ਕਰ ਸਕਦੀ ਮੇਰੇ ਕੈਰੀਅਰ 'ਚ। ਫੋਰ ਐਗਜ਼ਾਮਪਲ, ਇੱਕ ਸੌਫਟਵੇਅਰ ਇੰਜੀਨੀਅਰ ਹੈ, ਫਰੰਟ ਐਂਡ ਡਿਵੈਲਪਰ ਹੈ, ਜੇ ਉਹਨੂੰ ਲੱਗਦਾ ਮੇਰੀ ਜੋਬ ਖਤਰੇ 'ਚ ਆ, ਤੇ ਉਹ A I the proper information ਲਵੇ ਕਿ ਉਹ A I ਦੇ ਨਾਲ ਆਪਣੀ ਜੋਬ ਨੂੰ ਕਿੱਦਾਂ ਸਿਕਿਉਰ ਕਰ ਸਕਦਾ ਤੇ ਕਿਵੇਂ ਸਕੇਲ ਕਰ ਸਕਦਾ, ਕਿਉਂਕਿ A I ਤੋਂ ਡਰਨ ਦੀ ਲੋੜ ਨਹੀਂ। ਇਹਨੂੰ ਐਸਾ ਆਪਣੀ ਰੈਗੂਲਰ ਆਪਣੇ ਐਨਵਾਇਰਮੈਂਟ ਦੇ ਵਿੱਚ ਪਾਉਣਾ ਚਾਹੀਦਾ, ਆਪਣੀ ਰੂਟੀਨ ਦੇ ਵਿੱਚ ਪਾਉਣਾ ਚਾਹੀਦਾ। ਤੁਸੀਂ ਆਪਣੇ ਟਾਸਕ ਨੂੰ ਈਜ਼ੀ ਕਰ ਸਕਦੇ ਹੋ, ਟਾਈਮ ਬਚਾ ਸਕਦੇ ਹੋ ਤੇ ਇੱਕ ਟਾਈਮ ਤੇ ਮਲਟੀਪਲ ਕੰਮ ਕਰ ਸਕਦੇ ਹੋ with the help of A I. Not just ਤੁਸੀਂ ਇੱਕ ਪ੍ਰੋਫੈਸ਼ਨ ਦੇ ਵਿੱਚ ਦੱਬੇ ਹੋ। ਤੁਸੀਂ ਜੇ ਫਰੰਟ ਐਂਡ ਡਿਵੈਲਪਰ ਹੋ, ਤੁਸੀਂ A I ਦੀ ਮਦਦ ਨਾਲ ਫੁੱਲ ਸਟੈਕ ਡਿਵੈਲਪਰ ਬਣ ਸਕਦੇ ਹੋ।
ਹਾਂ, ਮੈਂ ਇੱਕ ਮੇਰੇ ਦਿਮਾਗ 'ਚ ਹੋਰ ਕੁਐਸਚਨ ਸੀ, ਜਿਵੇਂ ਕਿ ਤੁਸੀਂ ਇੱਕ ਵੈਬ ਡਿਵੈਲਪਮੈਂਟ ਦੀ ਗੱਲ ਕਰ ਕੀਤੀ ਹੈ ਹੁਣੇ, ਠੀਕ ਹੈ ਨਾ?
ਬਿਲਕੁਲ ਬਿਲਕੁਲ।
ਵੈਬ ਡਿਵੈਲਪਮੈਂਟ ਹੁੰਦਾ ਕੀ ਹੈ ਹੁੰਦਾ ਕੀ ਹੈ ਕਿ ਤੁਸੀਂ A I ਤੋਂ ਵੀ ਜਨਰੇਟ ਕਰਵਾ ਸਕਦੇ ਹੋ ਵੈਬਸਾਈਟ ਤੇ।
ਬਿਲਕੁਲ।
ਤੁਸੀਂ ਜੋ ਮੈਂ ਖੁਦ ਇਹ ਚੈਟ ਜੀਪੀਟੀ ਵਿੱਚ ਕੁਝ ਲਿਖਦਾ ਹੈ ਤੇ ਮੈਂ ਇੱਕ ਇੱਕ ਪ੍ਰੌਂਪਟ ਲਿਖਦਾ, ਉਸ ਪ੍ਰੌਂਪਟ ਤੋਂ ਪੰਜ ਆਪਸ਼ਨ ਆ ਜਾਂਦੇ ਮੈਨੂੰ ਕਿ ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਕਰ ਸਕਦੇ ਹੋ, ਜਾਂ ਫਿਰ ਪੂਰੀ ਦੀ ਪੂਰੀ ਬਣੀ ਆ ਜਾਂਦੀ।
ਹਾਂਜੀ।
ਉੱਤੇ ਕੀ ਤੁਸੀਂ ਕਹਿਣਾ ਚਾਹੋਗੇ?
ਬਿਲਕੁਲ ਸਰ, ਬੇਸਿਕ A I ਇੰਨਾ ਐਡਵਾਂਸ ਹੋ ਗਿਆ ਕਿ ਇੱਕ ਲੇਮੈਨ ਆਪਣਾ ਸਾਰਾ ਕੁਝ ਕਰਵਾ ਸਕਦਾ ਹੈ, ਬਟ we R ਕੀ ਅਸੀਂ ਉਸ ਤੋਂ ਵੀ ਐਡਵਾਂਸ ਹੋ ਰਹੇ ਹਾਂ। ਜੇ A I ਤੋਂ ਤੁਸੀਂ ਵੈਬਸਾਈਟ ਬਣਾ ਰਹੇ ਹੋ, ਪਰ ਉਹ ਵੈਬਸਾਈਟ ਦੇ ਨਾਲ ਅਨਦਰ ਟੂਲਸ ਨੂੰ ਜੇ ਇੰਟੀਗ੍ਰੇਟ ਕਰਨਾ ਹੈ, ਉਹ ਤੇ A I ਤੁਹਾਨੂੰ ਹੈਲਪ ਨਹੀਂ ਕਰ ਸਕਦੀ। A I ਤੁਹਾਨੂੰ ਇੱਕ ਕੋਡ ਲਿਖ ਕੇ ਦੇ ਦਿੰਦੀ ਹੈ, ਪਰ ਜੋ ਕੋਡ ਦੇ ਵਿੱਚ ਡੀਬਗਿੰਗ ਆ ਗਈ, ਉਹ ਤੁਸੀਂ A I ਤੋਂ ਬਹੁਤ ਔਖੇ ਤਰੀਕੇ ਨਾਲ ਸੋਲਵ ਕਰਵਾਉਂਦੇ ਹੋ। ਪਰ ਉੱਥੇ ਫਿਰ ਇੱਕ ਹਿਊਮਨ ਐਕਸਪਰਟਿਜ਼ ਵੀ ਹੋਣਾ ਬਹੁਤ ਜ਼ਰੂਰੀ ਹੈ।
ਤੁਹਾਡਾ ਕਹਿਣ ਦਾ ਮਤਲਬ ਕਿ A I ਕਿਤੇ ਨਾ ਕਿਤੇ ਅੱਜ ਡਰਾਬੈਕ ਹੈ A I ਦੇ ਅੰਦਰ।
ਦੇਖੋ, A I ਵਾਲੇ ਆਪਣੇ ਚੈਟ G P T ਹੈ, ਜੈਮਿਨੀ, ਉਹ ਹਰ ਦਿਨ ਰਾਤ ਲੱਗੇ ਹੋਏ ਆਪਣੇ ਆਪ ਨੂੰ ਐਡਵਾਂਸ ਕਰਨ ਦੇ ਵਿੱਚ, ਪਰ ਅਸੀਂ ਉਹਨਾਂ ਨੂੰ ਆਪਾਂ ਇਹ ਦੇਖ ਸਕਦੇ ਹਾਂ ਕਿ ਉਹਨਾਂ ਨੂੰ ਕੀ ਪ੍ਰੋਬਲਮ ਸੋਲਵ ਕਰ ਸਕਦੇ ਹਾਂ, because problems industry 'ਚ ਆਉਂਦੀਆਂ ਰਹਿਣੀਆਂ ਨੇ। ਜੇ A I ਆ ਗਿਆ, ਸਾਈਬਰ ਸਿਕਿਉਰਿਟੀ ਦੀ ਪ੍ਰੋਬਲਮ ਹੈ, ਆਪਾਂ ਜੈਮਿਨੀ ਤੋਂ ਫੋਟੋ ਜਨਰੇਟ ਕਰ ਰਹੇ ਹਾਂ, ਆਪਣਾ ਡਾਟਾ ਜਾ ਰਿਹਾ, ਉਹ ਇੱਕ ਪ੍ਰੋਬਲਮ ਆ ਗਈ। ਇੱਦਾਂ ਦੀ ਕਈ ਸਾਰੀਆਂ ਪ੍ਰੋਬਲਮਸ ਨੂੰ ਵੀ ਨਾਲ ਜਨਮ ਦਿੱਤਾ ਜਾ ਰਿਹਾ ਹੈ ਤੇ ਉਹ ਪ੍ਰੋਬਲਮਸ ਨੂੰ ਵੀ ਸੋਲਵ ਕਰਨ ਲਈ ਹਿਊਮਨ ਟੱਚ ਦੀ ਜ਼ਰੂਰਤ ਹਮੇਸ਼ਾ ਰਹੇਗੀ।
ਤੁਹਾਡਾ ਸੌਫਟਵੇਅਰ ਕਿਉਂ ਲਏ? ਇਸ ਤਰ੍ਹਾਂ ਤਾਂ ਹੋਰ ਵੀ ਬਹੁਤ ਕੰਪਨੀ, ਤੁਹਾਡੇ ਸੌਫਟਵੇਅਰ 'ਚ ਇਸ ਤਰ੍ਹਾਂ ਦੀ ਕਿਹੜੀ ਚੀਜ਼ ਹੈ ਜਿਹੜੀ ਜਿਹੜੀ ਕਸਟਮਰ ਤੁਹਾਡੇ ਕੋਲ ਹੀ ਕਸਟਮਰ ਆਣ?
ਦੇਖੋ। ਦੇਖੋ, ਪਹਿਲੀ ਗੱਲ ਜਿਹੜੀ U S P ਦੀ ਗੱਲ ਹੈ, ਅਸੀਂ ਹਰੇਕ ਟੂਲ ਦੇ ਨਾਲ, ਹਰੇਕ ਸੌਫਟਵੇਅਰ ਦੇ ਨਾਲ, ਹਰੇਕ ਵੈਬਸਾਈਟ ਦੇ ਨਾਲ ਤੁਹਾਨੂੰ A I integrate ਕਰਕੇ ਦੇ ਰਹੇ ਹਾਂ। ਤੁਸੀਂ ਸਿੰਪਲ ਵੈਬਸਾਈਟ ਨਹੀਂ ਬਣਾ ਰਹੇ ਆਪਣੇ ਰੈਸਟੋਰੈਂਟ ਦੀ, ਸਿੰਪਲ ਵੈਬਸਾਈਟ ਨਹੀਂ ਬਣਾ ਰਹੇ ਆਪਣੇ ਸਲੂਨ ਬਿਜ਼ਨਸ ਦੀ, ਸਿੰਪਲ ਵੈਬਸਾਈਟ ਨਹੀਂ ਬਣਾ ਰਹੇ ਆਪਣੇ ਕਿਸੇ ਵੀ ਮੈਨੂਫੈਕਚਰਿੰਗ ਬਿਜ਼ਨਸ ਦੀ। ਤੁਸੀਂ ਉਹਦੇ ਨਾਲ ਇੱਕ A I integration ਕਰ ਰਹੇ ਹੋ, ਜਿਹਦੇ ਨਾਲ ਯੂਜ਼ਰ ਨੂੰ ਇੱਕ ਵਧੀਆ ਐਕਸਪੀਰੀਅੰਸ ਮਿਲ ਰਿਹਾ ਤੇ ਇੱਕ ਤੁਹਾਡੀ ਵੈਬਸਾਈਟ ਐਡਵਾਂਸ ਹੋ ਰਹੀ ਹੈ। ਸੈਕੰਡਲੀ, ਸਾਡੀ ਜੋ U S P, ਅਸੀਂ ਜੇ ਤੁਸੀਂ ਲੁਧਿਆਣਾ ਬੇਸ ਹੋ, ਅਸੀਂ ਲੁਧਿਆਣੇ ਦੇ ਵਿੱਚ ਪਿਛਲੇ ਪੰਦਰਾਂ ਸਾਲਾਂ ਤੋਂ ਕੰਮ ਕਰ ਰਹੇ ਹਾਂ ਫॉर the global. ਪਰ ਜੇ ਤੁਹਾਨੂੰ ਹੁਣ ਵੀ ਨੋਇਡਾ, ਦਿੱਲੀ, ਚੰਡੀਗੜ੍ਹ ਜਾ ਰਹੇ ਹੋ ਤੁਸੀਂ ਇਹ ਕੰਮਾਂ ਲਈ, ਤਾਂ ਤੁਹਾਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਲੁਧਿਆਣੇ ਸਾਨੂੰ ਕੰਟੈਕਟ ਕਰ ਸਕਦੇ ਹੋ ਐਨੀ ਟਾਈਮ। ਅਸੀਂ ਲੋਕਲ ਬਿਜ਼ਨਸ ਲਈ ਵੀ ਓਪਨ ਹਾਂ।
ਤੁਹਾਨੂੰ ਇੱਥੇ ਯੂਥ ਆਸਾਨੀ ਨਾਲ ਮਿਲ ਜਾਂਦਾ, ਜਿਹੜੇ ਨਵੇਂ ਬੀਟੈਕ ਵਗੈਰਾ ਕਰਕੇ ਆਉਂਦੇ ਨੇ? ਜਾਂ ਮੈਂ ਤਾਂ ਇੱਕ ਤਨਿਸ਼ ਅਰੋੜਾ ਜੀ ਨੂੰ ਜਾਣਦਾ, ਉਹ ਉਹਨਾਂ ਦੀ ਇੰਟਰਵਿਊ ਸੁਣੀ ਸੀ ਕਿ ਸਾਨੂੰ ਇੱਥੇ ਲੁਧਿਆਣੇ ਵਿੱਚ ਜਾਂ ਪੰਜਾਬ ਵਿੱਚ ਬਹੁਤ ਘੱਟ ਸਟਾਫ ਮਿਲਦਾ।
ਹਾਂਜੀ, ਬਿਲਕੁਲ।
ਇਸ ਦੀ ਪ੍ਰੋਬਲਮ ਤਾਂ ਨਹੀਂ ਆਉਂਦੀ ਤੁਹਾਨੂੰ?
ਦੇਖੋ, ਅਰੋੜਾ ਸਾਹਿਬ ਦਾ ਜੋ ਕਨਸੈਪਟ ਸੀਗਾ, ਉਹ ਇੱਕ ਸਾਈਬਰ ਸਿਕਿਉਰਿਟੀ ਦੀ ਕੰਪਨੀ ਚਲਾ ਰਹੇ ਨੇ ਗੁੜਗਾਉਂ ਬੈਠ ਕੇ, ਤੇ ਉਹਨਾਂ ਦੀ ਇੱਕ ਬੜੀ ਬਰੋਡ ਸਟੇਟਮੈਂਟ ਸੀ ਕਿ ਸਾਨੂੰ ਜਿਹੜਾ ਸਾਡੇ ਟੀਮ ਲੀਡਰਸ ਨੇ, ਚੀਫ ਪਲੇਅਰ ਹੈ, ਮੋਹਾਲੀ ਦੇ ਬੱਚੇ ਨੇ, ਲੁਧਿਆਣੇ ਦੇ ਬੱਚੇ ਨੇ, ਜਲੰਧਰ ਦੇ ਬੱਚੇ ਨੇ, ਪਰ ਉਹਨਾਂ ਨੂੰ ਉੱਥੇ ਉੱਦਾਂ ਦਾ এনवायरमेਂਟ ਨਹੀਂ ਮਿਲਿਆ, ਤਾਂ ਉਹ ਸਾਡੇ ਕੋਲ ਗੁੜਗਾਉਂ ਆ ਕੇ ਜੌਬ ਕਰ ਰਹੇ ਨੇ। ਪਰ ਜੇ ਅਸੀਂ ਇੱਥੇ ਲੁਧਿਆਣੇ ਨੂੰ IT hub ਬਣਾ ਦਈਏ ਜਾਂ ਮੋਹਾਲੀ ਨੂੰ IT hub, Mohali ਚਲੋ ਆਲਰੇਡੀ ਡਿਵੈਲਪ ਹੋ ਰਿਹਾ। ਜੇ ਮੈਂ ਲੁਧਿਆਣੇ ਦੀ ਗੱਲ ਕਰਾਂ, ਲੁਧਿਆਣੇ 'ਚ ਬਹੁਤੀ IT ਕੰਪਨੀਆਂ ਨਹੀਂ ਹੈਗੀਆਂ, ਪਰ ਲੁਧਿਆਣੇ 'ਚ ਟੈਲੈਂਟ ਬਹੁਤ ਹੈ, ਲੁਧਿਆਣੇ 'ਚ ਪੋਪੂਲੇਸ਼ਨ ਹੈ, ਲੁਧਿਆਣੇ 'ਚ ਯੂਥ ਹੈ, ਲੁਧਿਆਣੇ 'ਚ ਸਕਿਲਡ ਯੂਥ ਹੈ, ਪਰ ਉਹਨੂੰ ਜਾਣਾ ਪੈ ਰਿਹਾ ਮੋਹਾਲੀ, ਗੁੜਗਾਉਂ, ਦਿੱਲੀ, ਬੈਂਗਲੋਰ। ਬਟ ਅਸੀਂ ਸਾਡਾ ਡੇਢ ਸੌ ਪਲੱਸ ਬੰਦੇ ਦਾ ਵਰਕ ਸਟੇਸ਼ਨ ਹੈ। We are hiring Python developers, we are hiring A I M L engineers, we are hiring P H P developers, back end, front end, ਹਰੇਕ ਟੈਕਨੋਲੋਜੀ 'ਚ ਅਸੀਂ ਹਾਇਰਿੰਗ ਕਰ ਰਹੇ ਹਾਂ। ਉਹ ਸਾਡੇ ਕੋਲ ਜਦੋਂ ਮਰਜ਼ੀ ਆ ਕੇ ਕੰਟੈਕਟ ਕਰ ਸਕਦਾ, ਆਪਣਾ ਸੀਵੀ ਡ੍ਰੌਪ ਕਰ ਸਕਦਾ ਸਾਡੀ ਵੈਬਸਾਈਟ ਤੇ W W W dot tekkiwebsolution dot jobs ਤੇ ਆ ਕੇ ਉਹ ਸਾਡੀ ਓਪਨ ਪੋਜੀਸ਼ਨਸ ਦੇਖ ਸਕਦਾ। ਇਹੋ ਜਿਹੀ ਗੱਲ ਨਹੀਂ ਹੈ ਕਿ ਲੁਧਿਆਣੇ 'ਚ ਟੈਲੈਂਟ ਨਹੀਂ ਹੈ, ਲੁਧਿਆਣੇ 'ਚ ਬਹੁਤ ਸਕਿਲਡ ਨੇ, ਬਟ ਉਹਨਾਂ ਨੂੰ ਜੋਬ ਫਾਈਂਡ ਕਰਨ ਲਈ ਬਾਹਰ ਜਾਣਾ ਪੈ ਰਿਹਾ, because ਇੱਥੇ I think opportunity ਜਾਂ ਉਹਨਾਂ ਨੂੰ ਨਹੀਂ ਮਿਲ ਰਹੀ ਉੱਦਾਂ ਦੀ, ਕਿਉਂਕਿ ਸਾਡੀ ਕੰਪਨੀ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਆ ਰਹੇ ਨੇ ਬੱਚੇ ਮੋਹਾਲੀ ਤੋਂ ਵਾਪਸ ਆ ਰਹੇ ਨੇ, ਕੋਈ ਦਿੱਲੀ ਤੋਂ ਵਾਪਸ ਆ ਰਿਹਾ ਹੈ, ਈਵਨ ਕਿ ਬਾਹਰਲੀ ਸਟੇਟਸ ਤੋਂ, ਕੋਈ ਬੈਂਗਲੌਰ ਤੋਂ ਇਹ ਵਾਪਸ ਲੁਧਿਆਣੇ ਆ ਕੇ ਜੌਬ ਕਰ ਰਹੇ ਪੀਜੀ 'ਚ ਰਹਿ ਕੇ, ਕਿਉਂਕਿ ਅਸੀਂ ਉਹਨਾਂ ਨੂੰ ਉਹ ਜੌਬ ਓਪਰਚੁਨਿਟੀ ਪ੍ਰੋਵਾਈਡ ਕੀਤੀ ਹੈ।
ਹਾਂ, ਜਿਹੜਾ ਤੁਹਾਡਾ ਸੌਫਟਵੇਅਰ ਹੈ, ਮੰਨ ਲਓ ਈ-ਕਮਰਸ ਕਿਸੇ ਨੇ ਵੈਬਸਾਈਟ ਤਿਆਰ ਕਰਨੀ ਹੋਵੇ, ਉਸ ਨੂੰ ਕਿੰਨਾ ਸਮਾਂ ਲੱਗਦਾ ਔਰ ਕਿੰਨੇ ਤੋਂ ਕਿੰਨੇ ਤੱਕ ਸਟਾਰਟ ਹੁੰਦੀ ਹੈ?
ਜੀ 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 ਜ਼ਰੂਰ।
ਇਹਦੀ ਪ੍ਰੋਜੈਕਟ ਕੋਸਟ ਕੀ ਹੁੰਦੀ ਤਕਰੀਬਨ,
ਦੇਖੋ ਸਰ, ਸਾਡੇ ਕੋਲ ਮਲਟੀਪਲ ਸਾਈਟਸ ਬਿਲਡਡ ਹੈ। ਫਰੋਮ the last fifteen years ਅਸੀਂ ਬਹੁਤ ਸਾਰੇ ਸੋਲੂਸ਼ਨ ਬਣਾਤੇ ਹੈ। ਜੇ ਉਹਦੇ ਨਾਲ ਰਿਲੇਟ ਕਰਦਾ ਕੋਈ ਸੋਲੂਸ਼ਨ ਅਸੀਂ ਉਹਨੂੰ ਦਿਖਾ ਰਹੇ ਹਾਂ, ਤਾਂ ਉਹਨੂੰ ਅਸੀਂ ਇਹਨੂੰ ਕਲੋਨ ਕਰਕੇ ਵਿਦਇਨ ਦਸ ਡੇਜ਼ 'ਚ ਵੀ ਡਿਲੀਵਰੀ ਕਰ ਸਕਦੇ ਹਾਂ। ਬਟ ਜੇ ਗੱਲ ਆ ਜਾਂਦੀ ਕਸਟਮਾਈਜੇਸ਼ਨ ਦੀ,
ਡਿਪੈਂਡਿੰਗ ਔਨ ਪ੍ਰੋਜੈਕਟ।
ਪ੍ਰੋਜੈਕਟ, ਜੇ ਉਹ ਕਹਿੰਦਾ ਕਿ ਮੈਨੂੰ ਨਹੀਂ, ਇਹ ਫੀਚਰ ਸਿਰਫ ਮੈਨੂੰ ਪਾਰਟਿਕੂਲਰ ਚਾਹੀਦਾ, ਤੇ ਉਹ ਸਕ੍ਰੈਚ ਤੋਂ ਬਿਲਡ ਹੋ ਰਿਹਾ, ਉਹ ਉਹਨੂੰ ਪ੍ਰੋਪਰ ਇੱਕ ਸੀਨੀਅਰ ਡਿਵੈਲਪਰ ਦੇ ਨਾਲ ਮੀਟਿੰਗ ਕਰਵਾ ਕੇ ਵਿਦ ਆਵਰ ਮੈਨੇਜਰ ਉਹ ਇੱਕ ਪ੍ਰੋਪਰ ਉਹਨੂੰ ਐਸਟੀਮੇਸ਼ਨ ਪ੍ਰੋਵਾਈਡ ਕਰ ਦਿੱਤਾ ਜਾਂਦਾ ਹੈ, ਜਿਸ ਨਾਲ ਉਹ ਇੱਕ ਐਸਟੀਮੇਟ ਲਗਾ ਸਕਦਾ ਕਿ ਕੀ ਟਾਈਮਲਾਈਨ ਦੇ ਵਿੱਚ ਡਿਲੀਵਰ ਹੋ ਸਕਦਾ। ਜੇ ਤੁਸੀਂ ਬ੍ਰੋਡਲੀ ਦੇਖੋ ਕਿ ਜੇ ਉਹਨੇ ਰੈਡੀ ਟੂ ਡਿਪਲੋਏ ਸੌਫਟਵੇਅਰ ਚਾਹੀਦਾ, ਵਿਦਇਨ ਅਸੀਂ ਵੀਕ ਵੀ ਪ੍ਰੋਵਾਈਡ ਕਰ ਸਕਦੇ ਹਾਂ, ਬਟ ਜੇ ਉਹਨੂੰ ਪ੍ਰੋਪਰ ਇੱਕ ਕਸਟਮਾਈਜ਼ ਐਪ ਚਾਹੀਦੀ ਆ, ਉਹਨੂੰ ਹਾਰਡਲੀ ਵਨ ਟੂ ਟੂ ਜਾਂ ਥ੍ਰੀ ਮੰਥਸ ਲੱਗ ਸਕਦੇ।
ਮੰਨ ਲਓ ਤੁਹਾਡਾ ਇਹ ਸੌਫਟਵੇਅਰ ਬਾਏ ਕਰਨਾ ਹੋਵੇ ਜਾਂ ਤੁਹਾਡੇ ਤੋਂ ਵੈਬਸਾਈਟ ਡਿਵੈਲਪ ਕਰਵਾਉਣੀ ਹੋਵੇ ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਤੁਹਾਡਾ ਸੌਫਟਵੇਅਰ ਜਿਹੜਾ ਤੁਸੀਂ ਡੀਲ ਕਰ ਰਹੇ ਹੋ, ਈ-ਕਮਰਸ ਕਰ ਰਹੇ ਹੋ ਜਾਂ ਫਿਰ ਈ ਆਰ ਪੀ ਡਿਵੈਲਪਮੈਂਟ ਕਰ ਰਹੇ ਹੋ ਜਾਂ ਫਿਰ ਸੀਸੀਟੀਵੀ ਕੈਮਰੇ ਰਿਲੇਟਡ ਤੁਹਾਡੇ ਕੋਲੋਂ, ਅਗਰ ਮੰਨ ਲਓ ਲੋਕਾਂ ਨੇ ਕਿਸੇ ਨੇ ਬਾਏ ਕਰਨਾ ਹੋਵੇ ਤਾਂ ਉਹ ਕੀ ਕਰਨਾ?
ਜੀ ਦੇਖੋ, ਸਿੰਪਲੀ ਸਾਡੀ ਵੈਬਸਾਈਟ ਤੇ ਆ ਕੇ W W W dot tekkiwebsolution dot com, dot jobs for hiring and dot com for client work, ਉੱਥੇ ਆ ਕੇ ਸਾਡੇ ਸਾਰੇ ਪੇਜਸ ਬਣੇ ਹੋਏ ਨੇ। ਸਿੰਪਲੀ ਇੱਕ ਕੰਟੈਕਟ ਅਸ ਤੇ ਜਾ ਕੇ ਇੱਕ ਫਾਰਮ ਭਰਾ ਦੇ, ਆਪਣਾ ਨੇਮ, ਈਮੇਲ ਆਈਡੀ ਤੇ ਰਿਕੁਆਇਰਮੈਂਟ ਸ਼ੇਅਰ ਕਰ ਦੇ, ਜਸਟ ਇਨ One to two lines, ਅਸੀਂ ਉਹਨੂੰ ਨਾਲੋਂ ਨਾਲ ਈਮੇਲ ਕਰਕੇ ਕੰਟੈਕਟ ਕਰ ਲਾਂਗੇ ਤੇ ਉਹਨੂੰ ਇੱਕ ਇਨੀਸ਼ੀਅਲੀ ਡੈਮੋ ਸ਼ਡਿਊਲ ਕਰਾ ਦਾਂਗੇ ਵਿਦ ਇਨ twenty four hours.
ਤੁਹਾਡਾ ਸੰਪਰਕ ਨੰਬਰ ਕਿੰਨਾ?
ਦੇਖੋ ਸਰ, ਜੇ ਤੁਸੀਂ ਸਾਡੇ ਨਾਲ ਕੰਟੈਕਟ ਕਰਨਾ for any kind of custom software, website, ਕਿਸੇ ਵੀ ਤਰ੍ਹਾਂ ਦੀ ਤੁਸੀਂ ਮੋਬਾਈਲ ਐਪਲੀਕੇਸ਼ਨ ਬਣਾਉਣਾ ਚਾਹੁੰਦੇ ਹੋ, ਕੋਈ ਵੀ A I M L based solution ਬਣਾਉਣਾ ਚਾਹੁੰਦੇ ਹੋ, you can contact us on nine eight seven two zero three zero five three one ਜਾਂ ਤੁਸੀਂ ਸਾਡੀ ਵੈਬਸਾਈਟ W W W dot tekkiwebsolution dot com ਤੇ ਵਿਜ਼ਿਟ ਕਰ ਸਕਦੇ ਹੋ। ਤੇ ਜੇ ਤੁਸੀਂ ਕੈਂਡੀਡੇਟ ਹੋ, ਇੱਕ ਅੱਛੀ Job ਕਰਨਾ ਚਾਹੁੰਦੇ ਹੋ ਲੁਧਿਆਣੇ ਵਿੱਚ ਬੈਠ ਕੇ, ਸੌਫਟਵੇਅਰ ਡਿਵੈਲਪਰ ਹੋ, ਤਾਂ ਤੁਸੀਂ W W W dot tekkiwebsolution dot jobs ਤੇ ਜਾ ਕੇ ਆਪਣਾ ਇੱਕ ਫਾਰਮ ਫਿਲ ਕਰ ਸਕਦੇ ਹੋ। ਸਾਡੀ ਐਚਆਰ ਟੀਮ ਤੁਹਾਨੂੰ ਕੰਟੈਕਟ ਕਰ ਲੇਗੀ। Thank you.
Okay, ਧੰਨਵਾਦ।
Thank you.
ਹਾਂ, ਦੋ ਅਗਰ Job ਤੁਹਾਨੂੰ Job ਚਾਹੀਦੀ, ਨਵੇਂ ਸਟੂਡੈਂਟ ਜੋ ਵੀ Job ਕਰਨ ਲਈ ਇੱਛੁਕ ਨੇ, ਇਹਨਾਂ ਕੋਲ ਜਾ ਕੇ Job ਵੀ ਕਰ ਸਕਦੇ ਹੋ। ਪਲੱਸ ਕਿਸੇ ਤਰ੍ਹਾਂ ਵੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਵੈਬਸਾਈਟ ਦੀ ਰਿਕੁਆਇਰਮੈਂਟ ਹੈ ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਇਹ ਆਨਲਾਈਨ ਸੋਲੂਸ਼ਨ ਦੀ ਲੋੜ ਹੈ, ਤੁਸੀਂ ਟੈਕੀ ਵੈਬ ਸੋਲੂਸ਼ਨ ਵਿੱਚ ਜਾ ਕੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਔਰ ਇਹਨਾਂ ਤੋਂ ਕੁਝ ਵੀ ਚੀਜ਼ ਬਾਈ ਕਰ ਸਕਦੇ ਹੋ। ਧੰਨਵਾਦ।